ਉਹ ਲੋਕਾਂ ਦੇ ਸਵਾਲ ਬਰਦਾਸ਼ਤ ਨਹੀਂ ਕਰ ਰਹੇ, ਕਿਉਂਕਿ ਇਹਨਾਂ ਨੇ ਕੀਤਾ ਕੁਛ ਨਹੀਂ ਹੈਗਾ ਸਰਕਾਰ 'ਚ। ਜਦੋਂ ਦੀ ਸਰਕਾਰ 'ਚ ਆਏ ਆ, ਇੱਕ ਗੱਲ ਤੇ ਵੀ ਆਪਦੇ ਖਰੇ ਨਹੀਂ ਉਤਰੇ। ਤੇ ਕਿਉਂਕਿ ਜਿਹੜੇ ਜਿੰਨੇ ਇਹਨਾਂ ਨੇ ਵਾਅਦੇ ਕੀਤੇ ਆ, ਲੋਕ ਸਵਾਲ ਕਰਨਗੇ, ਇਹ ਸਵਾਲ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੇ, ਕਿਉਂਕਿ ਇਹਨਾਂ ਨੂੰ ਪਤਾ ਵੀ ਢਾਈ ਸਾਲਾਂ ਬਾਅਦ ਹੀ ਇਹਨਾਂ ਨੇ ਐਮਪੀ ਦੇ ਇਲੈਕਸ਼ਨਾਂ ਵਿੱਚ ਸਰਕਾਰ ਨੂੰ ਜਿਹੜੀ ਦਸ ਸੀਟਾਂ ਤੇ ਹਰਾਤਾ, ਤਿੰਨ ਸੀਟਾਂ ਤੇ ਰਹਿ ਗਏ ਆ, ਤੇ ਇਹਨਾਂ ਨੂੰ ਪਤਾ ਆਉਣ ਵਾਲੇ ਸਮੇਂ ਤੇ ਸਾਡੇ ਆਪਦੇ ਤੇ ਝਾੜੂ ਵੱਜਣਾ। ਇਸ ਕਰਕੇ ਇਹ ਆਪਦੀ ਬੁਖਲਾਹਟ ਵਿੱਚ ਸਾਡੇ ਤੇ ਗੁੱਸਾ ਕੱਢ ਰਹੇ ਆ। ਦੇਖੋ, ਜੇ ਜਿਨ੍ਹਾਂ ਦੀ ਸਰਕਾਰ ਪਹਿਲਾਂ ਹੀ ਕੇਂਦਰ ਤੋਂ ਡਰ ਕੇ ਚੱਲਦੀ ਹੋਵੇ, ਕੇਂਦਰ ਦੀਆਂ ਪਾਲਿਸੀਆਂ ਲਗਾਤਾਰ ਲਾਗੂ ਕਰ ਰਹੇ ਹੋਵੇ, ਜਿੱਥੇ ਭਗਵੰਤ ਮਾਨ ਦੀ ਨਹੀਂ ਚੱਲਦੀ ਹੈ, ਉੱਥੇ ਇਹੋ ਜਿਹੇ ਛੋਟੇ-ਮੋਟੇ MLA ਦੀ ਕੀ ਚੱਲੂਗੀ? ਸੇਖੋਂ ਸਾਹਿਬ ਕਹਿ ਤਾਂ ਇਹ ਰਹੇ ਆ ਕਿ ਮੈਂ ਇੱਕ ਹਫ਼ਤੇ 'ਚ ਮਾਮਲਾ ਹੱਲ ਕਰਾ ਦੂੰਗਾ, ਪਰ ਜਿਹੜੀ ਸਰਕਾਰ ਕੇਂਦਰ ਦੀ ਜਿਹੜੀ ਉਹ ਧੌਂਸ ਮੰਨਦੀ ਆ, ਉਹ ਜਿਹੜੀ ਕੇਂਦਰ ਦੇ ਖਿਲਾਫ ਇਹ ਬੋਲ ਹੀ ਨਹੀਂ ਸਕਦੀ ਵੀ ਸਾਡੇ ਪੰਜਾਬ 'ਚ ਤੁਸੀਂ ਕਿਵੇਂ, ਕੌਣ ਹੁੰਨੇ ਅੱਠ ਕਾਲਜ ਪ੍ਰਾਈਵੇਟ ਕਰਨ ਵਾਲੇ। ਜਿਹੜੀ ਮਤਲਬ ਲਗਾਤਾਰ ਪਾਲਿਸੀਆਂ ਕੇਂਦਰ ਦੀਆਂ ਲਾਗੂ ਕਰ ਰਹੀ ਹੈ, ਉਹ ਭਗਵੰਤ ਨਾ ਤਾਂ ਇੱਥੇ ਭਗਵੰਤ ਮਾਨ ਦੀ ਕੇਂਦਰ ਅੱਗੇ ਚੱਲਦੀ ਹੈ, ਨਾ ਸੇਖੋਂ ਦੀ ਆਪਦੀ ਸਰਕਾਰ 'ਚ ਚੱਲਦੀ ਹੈ। ਮਾਮਲੇ ਜਿਹੜੇ ਲੋਕਾਂ ਦੇ ਮਾਮਲੇ ਜਿਹੜੇ ਧਰਨੇ ਜਿੰਨਾ ਕਰਕੇ ਲੱਗ ਰਹੇ, ਉਹ ਮਾਮਲੇ ਹੱਲ ਕਰਨਗੇ ਤਾਂ ਧਰਨਾ ਨਹੀਂ ਲੱਗੂਗਾ। ਪਰ ਉਲਟਾ ਇਹ ਕਹਿ ਰਹੇ ਵੀ ਅਸੀਂ ਕਰਾਂਗੇ ਵੀ ਆਪਦੀ ਮਨ ਆਈ, ਧਰਨੇ ਵੀ ਨਹੀਂ ਲੱਗਣ ਦੇਵਾਂਗੇ। ਇਸੇ ਗੁੰਡਾਗਰਦੀ ਵਾਲਾ ਰਵੱਈਆ ਸੀ ਉਹਨਾਂ ਦਾ। ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਜੇ MLA ਬਣ ਗਏ ਆ ਤਾਂ ਸ਼ਾਇਦ ਪਤਾ ਨਹੀਂ ਕੀ ਬਣ ਗਏ ਆ, ਪਤਾ ਨਹੀਂ ਕਿਹੜਾ ਇਹਨਾਂ ਕੋਲੇ ਅਹੁਦਾ ਬਣ ਗਿਆ, ਪਤਾ ਨਹੀਂ ਰਾਜਾ ਹੀ ਬਣ ਗਏ ਆ ਵੀ ਸਾਡੇ ਅੱਗੇ ਕੋਈ ਬੋਲ ਹੀ ਨਹੀਂ ਸਕਦਾਗਾ। ਇਸੇ ਸੱਤਾ ਦੇ ਨਸ਼ੇ ਵਿੱਚ ਆ ਕੇ ਉਹਨਾਂ ਨੇ ਸਾਡੇ ਨਾਲ ਬਦਤਮੀਜ਼ੀ ਨਾਲ ਗੱਲ ਕੀਤੀ। ਕਿਸ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਰਹੀਆਂ, ਸਾਰਿਆਂ ਨੇ ਲੋਕਾਂ ਨੂੰ ਲੁੱਟਿਆ, ਪਰ ਉਹ ਅੱਜ ਤੱਕ ਆਮ ਲੋਕਾਂ ਦੇ ਨਾਲ ਇਸ ਤਰ੍ਹਾਂ ਗੱਲ ਨਹੀਂ ਕਰਦੇ ਸੀ। ਜੇ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦਾ ਕਿ ਅਸੀਂ ਪੰਜਾਬ ਹਿਤੈਸ਼ੀ ਹਾਂ, ਅਸੀਂ ਪੰਜਾਬ ਖਿਲਾਫ ਕੁਝ ਕਰਾਂਗੇ ਨਹੀਂ, ਤਾਂ ਉਹ ਇਹ ਤੈਅ ਕਰਨ ਕਿ ਪੰਜਾਬ ਦੀ ਸਿੱਖਿਆ ਨੀਤੀ ਕੇਂਦਰ ਦੀ ਲਾਗੂ ਕਰਨੀ ਕਿ ਆਪ ਬਣਾਉਣੀ ਹੈ। ਉਹ ਲਗਾਤਾਰ ਕੇਂਦਰ ਦੀਆਂ ਪਾਲਿਸੀਆਂ ਲਾਗੂ ਕਰ ਰਹੇ ਆ। ਪੰਜਾਬ ਦਾ ਪਾਣੀ ਲੁਟਾਉਣ ਤੋਂ ਲੈ ਕੇ, ਪੰਜਾਬ ਦੀ ਜ਼ਮੀਨ ਲੁਟਾਉਣ ਤੋਂ ਲੈ ਕੇ, ਪੰਜਾਬ ਦੀ ਸਿੱਖਿਆ ਤੱਕ ਕੇਂਦਰ ਦੇ ਹਵਾਲੇ ਕਰਤੀ ਉਹਨਾਂ ਨੇ। ਪੰਜਾਬ ਦੀ ਐਜੂਕੇਸ਼ਨ ਪਾਲਿਸੀ ਪੰਜਾਬ ਸਰਕਾਰ ਆਪ ਬਣਾਵੇ, ਕੇਂਦਰ ਦੀ ਸਿੱਖਿਆ ਨੀਤੀ ਰੱਦ ਕਰੇ, ਜਿਹੜੀ ਇੱਕ ਤਾਂ ਵਿਦਿਆਰਥੀਆਂ ਤੋਂ ਜਿਹੜਾ ਪ੍ਰਾਈਵੇਟਾਈਜੇਸ਼ਨ ਦੇ ਨਾਂ ਤੇ ਵਿਦਿਆਰਥੀਆਂ ਤੋਂ ਜਿਹੜਾ ਪੜ੍ਹਾਈ ਦਾ ਅਧਿਕਾਰ ਖੋਹ ਰਹੀ ਹੈ, ਦੂਜਾ ਕੇਂਦਰ ਦੀ ਕਰਨ ਦੇ ਨਾਂ ਤੇ ਸੂਬਿਆਂ ਦਾ ਅਧਿਕਾਰ ਖੋਹ ਰਹੀ ਹੈ। ਇਹੋ ਜਿਹੀ ਸਿੱਖਿਆ ਨੀਤੀ ਇੱਕ ਤਾਂ ਗੈਰ ਵਿਗਿਆਨਕ ਆ, ਕਿਉਂਕਿ ਉਹਦੇ ਵਿੱਚ ਜਿਹੜੀਆਂ ਮਿਥਿਹਾਸ ਉਹਨੂੰ ਇਤਿਹਾਸ ਬਣਾ ਕੇ ਪੇਸ਼ ਕਰਨਾ। ਇਹੋ ਜਿਹੀ ਸਿੱਖਿਆ ਨੀਤੀ ਨੂੰ ਪੰਜਾਬ ਸਰਕਾਰ ਰੱਦ ਕਰੇ, ਆਪਦੀ ਸਿੱਖਿਆ ਨੀਤੀ ਆਪ ਬਣਾਵੇ। ਨਹੀਂ ਅਸੀਂ ਮੰਨ ਲਾਂਗੇ ਕਿ ਜਿਵੇਂ ਲੋਕ ਧਰਨਿਆਂ 'ਚ ਅਕਸਰ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ ਆ, ਇਹ ਮੋਹਰ ਲੱਗ ਜਾਣੀ ਆ ਉਹਨਾਂ ਤੇ ਵੀ ਜੇ ਉਹ ਆਪਦੀ ਜ਼ੁਬਾਨ ਤੇ ਖਰੇ ਨਾ ਉਤਰੇ ਤੇ ਜਿਹੜੀਆਂ ਕੇਂਦਰ ਦੀਆਂ ਪਾਲਿਸੀਆਂ ਲਾਗੂ ਕਰਨੋਂ ਨਾ ਹਟੇ।
ਅੱਜ ਤੁਸੀਂ ਸਾਰੇ ਇੱਥੇ ਗੁਰਦਿੱਤ ਸਿੰਘ ਸੇਖੋਂ MLA ਦੀ ਕੋਠੀ ਅੱਗੇ ਆ ਕੇ ਬੈਠੇ ਹੋ, ਮੁੱਦਾ ਕੀ ਹੈ?
ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ MLA ਸੇਖੋਂ ਤੇ ਪੰਜਾਬ ਸਰਕਾਰ ਦੇ ਖਿਲਾਫ ਇੱਕ ਮਹੀਨੇ ਤੋਂ ਜਿਹੜਾ ਸੰਘਰਸ਼ ਕਰ ਰਹੇ ਹਾਂ ਕਿ ਬਰਜਿੰਦਰਾ ਕਾਲਜ ਪੰਜਾਬ ਦਾ ਇੱਕੋ ਇੱਕ ਸਰਕਾਰੀ ਕਾਲਜ ਸੀ ਜਿੱਥੇ ਖੇਤੀਬਾੜੀ ਦੀ ਪੜ੍ਹਾਈ ਵੀ ਸਰਕਾਰੀ ਸੀਗੀ। ਉੱਥੇ ਖੇਤੀਬਾੜੀ ਦੀ ਪੜ੍ਹਾਈ ਨੂੰ ਜਦੋਂ ਕਾਂਗਰਸ ਸਰਕਾਰ ਨੇ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਆਮ ਆਦਮੀ ਪਾਰਟੀ ਸਾਡੇ ਨਾਲ ਧਰਨੇ ਲਾਉਂਦੀ ਰਹੀ। ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਦੋਂ ਇਹਨਾਂ ਨੇ ਆਪ ਬੀਐਸਸੀ ਐਗਰੀਕਲਚਰ ਦੇ ਕੋਰਸ ਦੀ ਮਾਨਤਾ ਰੱਦ ਕਰਕੇ ਕੋਰਸ ਨੂੰ ਪ੍ਰਾਈਵੇਟ ਕਰਤਾ, ਤੇ ਇਹਦੇ ਖਿਲਾਫ ਇੱਕ ਮਹੀਨੇ ਤੋਂ ਸੰਘਰਸ਼ ਕਰ ਰਹੇ ਹਾਂ। ਸਾਨੂੰ ਜਦੋਂ ਇੱਕ ਮਹੀਨੇ ਲਗਭਗ ਇੱਕ ਮਹੀਨਾ ਹੋ ਗਿਆ, ਅਸੀਂ ਸੇਖੋਂ ਦੇ ਘਰ ਦਾ ਘਿਰਾਓ ਕੀਤਾ ਇਸ ਮਾਮਲੇ ਤੇ, ਤਾਂ ਸੇਖੋਂ ਸਾਹਿਬ ਨੇ ਸਾਡੇ ਤੋਂ ਦੋ ਦਿਨ ਦਾ ਸਮਾਂ ਮੰਗਿਆ। ਕਹਿੰਦੇ ਸਰਕਾਰੀ ਕਾਲਜ ਵਿੱਚ ਪ੍ਰਾਈਵੇਟ ਕੋਰਸ ਅਸੀਂ ਨਹੀਂ ਚੱਲਣ ਦੇਵਾਂਗੇ।
ਤੇ ਉਹਨਾਂ ਨੂੰ ਦੱਸ ਦਈਏ ਕਿ ਉਹ ਹੁਣ ਸਾਡੇ ਨੂੰ ਸਾਨੂੰ ਇਸ ਧਰਨੇ 'ਚ ਜਦੋਂ ਸੰਯੁਕਤ ਕਿਸਾਨ ਮੋਰਚੇ ਨੇ ਸਾਡੇ ਸਮਰਥਨ ਦਾ ਐਲਾਨ ਕੀਤਾ, ਇਸ ਇਕੱਠ 'ਚ ਬੋਲ ਕੇ ਗਏ ਆ ਦੁਬਾਰਾ ਕਿ ਇੱਕ ਹਫ਼ਤੇ ਦਾ ਸਮਾਂ ਦਿਓ। ਕਹਿੰਦੇ ਸਰਕਾਰੀ ਕਾਲਜ ਵਿੱਚ ਅਸੀਂ ਬੀਐਸਸੀ ਐਗਰੀਕਲਚਰ ਨੂੰ ਸਰਕਾਰੀ ਚਲਾਵਾਂਗੇ, ਸੈਲਫ ਫਾਈਨਾਂਸ ਨਹੀਂ ਹੋਣ ਦਿੰਦੇ। ਹੁਣ ਉਹ ਜ਼ੁਬਾਨ ਦੇ ਕੇ ਗਏ ਆ। ਆਮ ਆਦਮੀ ਪਾਰਟੀ ਬਿਆਨ ਬਹੁਤ ਦਿੰਦੀ ਹੈ, ਠੀਕ ਆ, ਕਈ ਤਰ੍ਹਾਂ ਦੇ ਬਿਆਨ ਦਿੰਦੀ ਆ, ਉਹ ਇੱਕ ਵੀ ਬਿਆਨ ਤੇ ਜਿਹੜੇ ਖਰੇ ਨਹੀਂ ਉਤਰਦੇ। ਹੁਣ ਇਹ ਸੇਖੋਂ ਸਾਹਿਬ ਦਾ ਵੀ ਇਮਤਿਹਾਨ ਆ ਕਿ ਉਹ ਆਪਦੀ ਜ਼ੁਬਾਨ ਤੇ ਖਰੇ ਉਤਰਦੇ ਕਿ ਨਹੀਂ। ਉਹਨਾਂ ਨੇ ਹੁਣ ਦੂਜੀ ਵਾਰ ਸਾਨੂੰ ਸਮਾਂ ਦਿੱਤਾ ਕਿ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਅਸੀਂ ਸਰਕਾਰੀ ਚਲਾਵਾਂਗੇ, ਸੈਲਫ ਫਾਈਨਾਂਸ ਨਹੀਂ ਹੋਣ ਦਿੰਦੇ। ਅਸੀਂ ਸੇਖੋਂ ਸਾਹਿਬ ਦੇ ਨੂੰ ਦੱਸ ਦਈਏ ਕਿ ਪੰਜਾਬ ਸਟੂਡੈਂਟਸ ਯੂਨੀਅਨ ਤੇ ਸੰਯੁਕਤ ਕਿਸਾਨ ਮੋਰਚਾ ਤੁਹਾਡੀ ਇਕੱਲੀ ਇਹ ਇੱਕ ਬਿਆਨ ਨਾਲ ਤੁਹਾਡੇ ਪਿੱਛੇ ਨਹੀਂ ਹਟਣ ਵਾਲੇ। ਜੇ ਤੁਸੀਂ ਇਹ ਬਿਆਨ ਤੇ ਨਾ ਖਰੇ ਉਤਰੇ, ਜੇ ਤੁਸੀਂ ਆਪਦੀ ਜ਼ੁਬਾਨ ਤੇ ਨਾ ਨਾ ਖਰੇ ਉਤਰੇ ਤਾਂ ਅਸੀਂ ਸੰਘਰਸ਼ ਲੰਮਾ ਕਰਾਂਗੇ, ਕਿਉਂਕਿ ਖੇਤੀਬਾੜੀ ਦੀ ਪੜ੍ਹਾਈ ਇਕੱਲਾ ਇੱਕ ਵਿਦਿਆਰਥੀ ਆ, ਜੇ ਪ੍ਰਾਈਵੇਟ ਹੋਇਆ ਤਾਂ ਵਿਦਿਆਰਥੀ ਤੋਂ ਪੜ੍ਹਾਈ ਖੋਹਣ ਦਾ ਮਾਮਲਾ ਨਹੀਂ ਹੈ। ਖੇਤੀ ਸੰਕਟ ਇੰਨਾ ਜ਼ਿਆਦਾ ਪੰਜਾਬ 'ਚ, ਖੇਤੀਬਾੜੀ ਪੰਜਾਬ ਦੀ ਰੀੜ੍ਹ ਦੀ ਹੱਡੀ ਆ, ਹੋਰ ਆਰਥਿਕਤਾ ਦਾ ਕੋਈ ਹੈ ਹੀ ਨਹੀਂ ਹੈ ਪੰਜਾਬ ਦਾ, ਕੋਈ ਕੋਈ ਚੀਜ਼ ਹੀ ਨਹੀਂ ਹੈ ਆਰਥਿਕਤਾ ਨਾਲ ਜੁੜੀ ਹੋਈ। ਖੇਤੀਬਾੜੀ ਆ, ਜੇ ਖੇਤੀਬਾੜੀ ਦੀ ਪੜ੍ਹਾਈ ਨਹੀਂ ਹੋਊਗੀ ਤਾਂ ਖੇਤੀਬਾੜੀ ਮਾਹਰ ਕਿਵੇਂ ਪੈਦਾ ਹੋਣਗੇ? ਇਸ ਲਈ ਖੇਤੀਬਾੜੀ ਦੀ ਪੜ੍ਹਾਈ ਬੰਦ ਕਰਨਾ ਮਾਮਲਾ ਪੰਜਾਬ ਵਿਰੋਧੀ ਹੋਣਾ ਏ। ਇਸ ਲਈ ਸੇਖੋਂ ਸਾਹਿਬ ਨੇ ਹੁਣ ਕਹਿ ਤਾਂ ਦਿੱਤਾ ਵੀ ਇੱਕ ਹਫ਼ਤੇ 'ਚ ਪੜ੍ਹਾਈ ਸਰਕਾਰੀ ਹੋ ਹੋ ਜੂਗੀ, ਤੇ ਜੇ ਨਾ ਹੋਈ ਤਾਂ ਇਹ ਮੰਨ ਲਾਂਗੇ ਅਸੀਂ ਕਿ ਪੰਜਾਬ ਵਿਰੋਧੀ ਵੀ ਨੇ, ਕਿਸਾਨ ਵਿਰੋਧੀ ਵੀ ਨੇ ਤੇ ਵਿਦਿਆਰਥੀਆਂ ਵਿਰੋਧੀ ਵੀ ਨੇ। ਤੇ ਉਹ ਮੰਨ ਹੁਣ ਆਪਦਾ ਦੇਖ ਕੇ ਚੱਲਣ ਵੀ ਇੱਕ ਹਫ਼ਤੇ 'ਚ ਮਾਮਲਾ ਹੱਲ ਕਰ ਦੇਣ ਸਾਡਾ।
ਕਿਉਂ ਖੇਤੀਬਾੜੀ ਦੀ ਪੜ੍ਹਾਈ ਬੰਦ ਕਿਉਂ ਕੀਤੀ ਜਾ ਰਹੀ ਹੈ? ਕੀ ਕਾਰਨ ਲੱਗਦਾ ਇਹਦੇ ਪਿੱਛੇ?
ਦੇਖੋ, ਆਮ ਆਦਮੀ ਪਾਰਟੀ ਕੇਂਦਰ ਦੀ ਪਾਲਿਸੀ ਲਾਗੂ ਕਰ ਰਹੀ ਹੈ। ਕੇਂਦਰ ਦੀ ਪਾਲਿਸੀ ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਵੀਹ, ਉਹ ਇਹ ਕਹਿੰਦੀ ਹੈ ਕਿ ਸਰਕਾਰੀ ਕੁਝ ਰਹਿਣਾ ਹੀ ਨਹੀਂ ਚਾਹੀਦਾ, ਠੀਕ ਆ। ਬਾਹਰਲੀਆਂ ਯੂਨੀਵਰਸਿਟੀਆਂ ਨੂੰ ਇੱਥੇ ਖੋਲ੍ਹਣ ਦੀ ਪਰਮਿਸ਼ਨ ਦਿੱਤੀ ਹੋਈ ਹੈ। ਸੱਤ ਯੂਨੀਵਰਸਿਟੀਆਂ, ਹਾਂਡਾ ਵਰਗੀਆਂ ਕੰਪਨੀਆਂ, ਅਪੋਲੋ ਵਰਗੀਆਂ ਕੰਪਨੀਆਂ, ਸੱਤ ਯੂਨੀਵਰਸਿਟੀਆਂ ਮੋਹਾਲੀ 'ਚ ਖੋਲ੍ਹ ਰਹੀਆਂ। ਉਸੇ ਤਰ੍ਹਾਂ ਦੀਆਂ ਸੌ ਯੂਨੀਵਰਸਿਟੀਆਂ ਪੂਰੇ ਭਾਰਤ 'ਚ ਖੁੱਲ੍ਹਣੀਆਂ। ਕੇਂਦਰ ਸਰਕਾਰ ਨੇ ਉਹਨਾਂ ਨੂੰ ਪਰਮਿਸ਼ਨ ਦਿੱਤੀ ਨਵੀਂ ਸਿੱਖਿਆ ਨੀਤੀ ਰਾਹੀਂ, ਤੇ ਜੇ ਉਹ ਯੂਨੀਵਰਸਿਟੀਆਂ ਖੋਲ੍ਹਣੀ ਤਾਂ ਪਹਿਲਾਂ ਸਰਕਾਰ ਨੂੰ ਇੱਥੋਂ ਦੀਆਂ ਯੂਨੀਵਰਸਿਟੀਆਂ, ਇੱਥੋਂ ਦੇ ਕਾਲਜ ਬੰਦ ਕਰਨੇ ਪੈਣੇ ਆ। ਇਸ ਲਈ ਕਾਰਪੋਰੇਟਾਂ ਨੂੰ ਮੁਨਾਫਾ ਦੇਣ ਲਈ ਇਹਨਾਂ ਨੇ ਇਹੋ ਜਿਹੀ ਸਿੱਖਿਆ ਨੀਤੀ ਲੈ ਕੇ ਆਂਦੀ ਹੈ ਜਿਹੜੀ ਪ੍ਰਾਈਵੇਟੇਸ਼ਨ ਨੂੰ ਬੜਾਵਾ ਦਿੰਦੀ ਹੈ ਤੇ ਸੂਬਿਆਂ ਦਾ ਅਧਿਕਾਰ ਖੋਹੰਦੀ ਹੈ। ਜੇ ਸੇਖੋਂ ਸਾਹਿਬ ਦੀ ਤੇ ਸੰਧਵਾਂ ਸਾਹਿਬ ਦੀ ਆਪਣੀ ਸਰਕਾਰ ਚੱਲਦੀ ਹੁੰਦੀ ਤਾਂ ਖੇਤੀਬਾੜੀ ਦੀ ਪੜ੍ਹਾਈ ਬੰਦ ਹੀ ਨਹੀਂ ਹੋਣੀ ਸੀ, ਤੇ ਬੰਦ ਹੋ ਵੀ ਗਈ। ਤੇ ਇਹ ਇੱਕ ਮਹੀਨੇ ਤੋਂ ਵਿਦਿਆਰਥੀ ਸੰਘਰਸ਼ ਕਰ ਰਹੇ ਆ, ਇੱਕ ਮਹੀਨੇ ਤੋਂ ਸਾਨੂੰ ਕਹਿ ਰਹੇ ਆ ਵੀ ਦੋ ਦਿਨਾਂ 'ਚ ਮਾਮਲਾ ਹੱਲ ਕਰ ਦਾਂਗੇ। ਤਾਂ ਜੇ ਇਹਨਾਂ ਦੀ ਚੱਲਦੀ ਹੁੰਦੀ ਤਾਂ ਇਹ ਚਲਾ ਦਿੰਦੇ। ਬਾਕੀ ਇਹ ਵੀ ਹੋ ਸਕਦਾ ਜਾਂ ਤਾਂ ਇਹਨਾਂ ਦੀ ਚੱਲਦੀ ਨਹੀਂ, ਜਾਂ ਇਹ ਮੰਨਣਾ ਨਹੀਂ ਚਾਹੁੰਦੇ, ਠੀਕ ਹੈ, ਜਾਂ ਤਾਂ ਇਹ ਚਾਹੁੰਦੇ ਵੀ ਪਾਲਿਸੀ ਲਾਗੂ ਹੀ ਕਰਨੀ ਅਸੀਂ, ਸਾਰਾ ਕੁਝ ਕਰਨਾ ਹੀ ਪ੍ਰਾਈਵੇਟ ਆ, ਜਾਂ ਤਾਂ ਇਹ ਹੋ ਸਕਦਾ, ਜਾਂ ਇਹ ਹੋ ਸਕਦਾ ਵੀ ਇਹਨਾਂ ਦੀ ਚੱਲਦੀ ਨਹੀਂ ਇਹਦੀ ਸਰਕਾਰ 'ਚ।
ਅੱਜ MLA ਸੇਖੋਂ ਸਾਹਿਬ ਤੁਹਾਨੂੰ ਕਹਿ ਰਹੇ ਸੀ ਤੁਸੀਂ ਸਾਡੇ ਬੱਚੇ ਹੋ। ਪਿਛਲੇ ਦਿਨੀ ਵੀਡੀਓ ਆਈਆਂ ਵੀ ਤੁਹਾਡੀ ਤੇ ਸੇਖੋਂ ਸਾਹਿਬ ਦੀ, MLA ਸਾਹਿਬ ਦੀ ਪੂਰੀ ਗਰਮਾ ਗਰਮੀ ਹੋਈ ਆ, ਤੁਹਾਡੀ ਤੱਤੀ ਤੱਤੀ ਬਹਿਸ MLA ਨਾਲ ਹੋਈ ਆ, ਉਹ ਕੀ ਕਾਰਨ ਸੀ?
ਦੇਖੋ, ਇਹ ਕਾਰਨ ਇਹ ਸੀ ਕਿ MLA ਸਾਹਿਬ ਇਹ ਜਾਣਦੇ ਆ ਕਿ ਆਮ ਆਦਮੀ ਪਾਰਟੀ ਦਾ ਹਰੇਕ ਪਿੰਡ 'ਚ ਵਿਰੋਧ ਹੋ ਰਿਹਾ, ਹਰੇਕ ਸ਼ਹਿਰ 'ਚ ਵਿਰੋਧ ਹੋ ਰਿਹਾ। ਇਹੋ ਜਿਹਾ ਕੋਈ ਦਿਨ ਨਹੀਂ ਜਾਂਦਾ ਜਿੱਦਣ ਧਰਨਾ ਨਾ ਲੱਗੇ। ਇਹਨਾਂ ਨੂੰ ਮੁਰਦਾਬਾਦ ਦੇ ਨਾਰੇ ਇਹਨਾਂ ਨੇ ਇੰਨੇ ਸੁਣ ਲਏ ਆ ਢਾਈ ਸਾਲ ਦੇ ਰਾਜ ਵਿੱਚ, ਤੇ ਇਹ ਬਹੁਤ ਬੁਖਲਾਹ ਬੁਖਲਾ ਜਾਂਦੇ ਆ ਜਦੋਂ ਇਹਨਾਂ ਨੂੰ ਕੋਈ ਸਵਾਲ ਕਰ ਲੇ। ਪਹਿਲੀ ਗੱਲ ਤਾਂ ਇਹ ਚਾਹੁੰਦੇ ਸੀ ਕਿ ਵੀ ਸਾਡੇ ਖਿਲਾਫ ਧਰਨਾ ਕਿਵੇਂ ਲਾ ਲਿਆ ਇਹਨਾਂ ਨੇ। ਦੂਜੀ ਗੱਲ ਇਹ ਇਹ ਜਾਣਦੇ ਆ ਕਿ ਇਸੇ ਧਰਨਿਆਂ ਚੋਂ ਨਿਕਲ ਕੇ ਇਹਨਾਂ ਨੇ ਸਰਕਾਰ ਬਣਾਈ ਆ, ਤੇ ਧਰਨੇ ਵਾਲਿਆਂ ਦੀ ਕਿੰਨੀ ਪਾਵਰ ਹੁੰਦੀ ਹੈ। ਤੇ ਬਾਕੀ ਇਹਨਾਂ ਦਾ ਹਾਜ਼ਮਾ ਇੰਨਾ ਕਮਜ਼ੋਰ ਆ ਕਿ ਇਹ ਲੋਕਾਂ ਦੇ ਸਵਾਲ ਨਹੀਂ ਬਰਦਾਸ਼ਤ ਕਰਦੇ। ਉਸ ਦਿਨ ਵੀ ਇਹਨਾਂ ਨੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਪਹਿਲੀ ਗੱਲ ਤਾਂ ਇਹ ਕਹਿੰਦੇ ਵੀ ਤੁਸੀਂ ਧਰਨਾ ਨਹੀਂ ਲਾਓ, ਧਰਨਾ ਨਾ ਲਾਓ ਇੱਥੇ। ਕਹਿੰਦੇ ਐਂ ਕਿਵੇਂ ਸਰਕਾਰੀ ਕਾਲਜ ਪ੍ਰਾਈਵੇਟ ਕੋਰਸ ਚੱਲ ਜੂਗਾ? ਇਹਨਾਂ ਦੀ ਸਰਕਾਰ ਨੋਟੀਫਿਕੇਸ਼ਨ ਕੱਢੀ ਜਾਂਦੀ ਆ ਵੀ ਕੋਰਸ ਪ੍ਰਾਈਵੇਟ ਕਰ ਦਿਓ, ਸੈਲਫ ਫਾਈਨਾਂਸ ਕਰ ਦਿਓ, ਸਰਕਾਰ ਨਹੀਂ ਚਲਾਊਗੀ। ਦੂਜੇ ਪਾਸੇ ਇਹ ਕਹੀ ਜਾਂਦੇ ਵੀ ਕੋਰਸ
ਨਹੀਂ, ਤੁਹਾਡੀ ਤੁਹਾਡੀ MLA ਨਾਲ ਜਿਹੜੀ ਗਰਮਾ ਗਰਮੀ ਹੋਈ ਆ, ਉਹ ਕਾਹਤੋਂ ਹੋਈ ਆ?
ਇਸੇ ਕਰ ਕਾਰਨ ਕਰਕੇ ਹੋਈ ਨਾ ਵੀ ਇਹ ਕਹਿੰਦੇ ਆ ਕਿ ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਏ ਆ, ਤੇ ਜਦੋਂ ਲੋਕ ਸਵਾਲ ਕਰਦੇ ਆ ਵੀ ਸਿੱਖਿਆ ਕ੍ਰਾਂਤੀ ਕਿੱਥੇ ਆ, ਤਾਂ ਇਹ ਬਰਦਾਸ਼ਤ ਨਹੀਂ ਕਰਦੇ। ਇਹ ਕਹਿੰਦੇ ਵੀ ਤੁਸੀਂ ਕੌਣ ਹੁੰਨੇ ਸਵਾਲ ਕਰਨ ਵਾਲੇ? ਉਸ ਦਿਨ ਇਹ ਧਮਕਾ ਕੇ ਵੀ ਤੁਸੀਂ ਵਿਦਿਆਰਥੀ ਦੇ ਧਰਨਾ ਨਾ ਲਾਓ, ਕਾਲਜ ਚੱਲੋ, ਮੈਂ ਕਾਲਜ ਆਉਣਾ। ਵੀ ਜੇ ਵਿਦਿਆਰਥੀ ਤੁਹਾਨੂੰ ਦੋ ਵਾਰ ਮੰਗ ਪੱਤਰ ਦੇ ਚੁੱਕੇ ਆ ਵੀ ਬੀਐਸਸੀ ਐਗਰੀਕਲਚਰ ਨੂੰ ਚਲਾਓ, ਉਸ ਮੰਗ ਪੱਤਰ ਦਾ ਨਹੀਂ ਤੁਸੀਂ ਜਵਾਬ ਦਿੱਤਾ ਤੇ ਅੱਜ ਤੁਸੀਂ ਕਹਿ ਰਹੇ ਵੀ ਧਰਨਾ ਨਾ ਲਾਓ ਮੇਰੇ ਘਰ ਅੱਗੇ। ਉਹ ਬਰਦਾਸ਼ਤ ਨਹੀਂ ਕਰਦੇ ਧਰਨੇ ਨੂੰ। ਉਹ ਆਪਦੀਆਂ ਨਾਕਾਮੀਆਂ ਦਾ ਗੁੱਸਾ ਸਾਡੇ ਤੇ ਕੱਢ ਰਹੇ ਵੀ ਸਾਡੇ ਤੇ ਸਾਨੂੰ ਸਵਾਲ ਨਾ ਕਰੋ, ਸਾਡੇ ਖਿਲਾਫ ਧਰਨੇ ਨਾ ਲਾਓ। ਹਾਲਾਂਕਿ ਹੋਣਾ ਇਹ ਚਾਹੀਦਾ ਵੀ ਜੇ ਇਹ ਧਰਨੇ ਬਰਦਾਸ਼ਤ ਨਹੀਂ ਕਰਦੇ, ਜੇ ਚਾਹੁੰਦੇ ਆ ਵੀ ਇਹਨਾਂ ਦੇ ਘਰ ਅੱਗੇ ਧਰਨਾ ਨਾ ਲੱਗੇ ਤਾਂ ਮਸਲਾ ਪੈਦਾ ਹੀ ਨਾ ਹੋਣ ਦਿਓ। ਸਿੱਖਿਆ ਦੇ ਨੂੰ ਤੁਸੀਂ ਸੀਰੀਅਸ ਲੈ ਲਓ। ਭਲਾ ਉਹ ਲੋਕਾਂ ਦੇ ਮਾਮਲਾ ਹੱਲ ਨਹੀਂ ਕਰਦਾ ਸੀ, ਪਰ ਫਿਰ ਵੀ ਲੋਕਾਂ ਨੂੰ ਬਰਦਾਸ਼ਤ ਕਰ ਲੈਂਦੇ ਸੀਗੇ। ਧਰਨਿਆਂ 'ਚ ਆਉਂਦੇ ਵੀ ਸੀ ਤਾਂ ਉਹ ਐਂ ਕਹਿੰਦੇ ਸੀ ਵੀ ਤੁਹਾਡਾ ਮਾਮਲਾ ਹੱਲ ਕਰ ਦਾਂਗੇ, ਭਾਵੇਂ ਬਹਾਨੇ ਹੀ ਮਾਰਦੇ ਸੀ। ਪਰ ਕੋਈ ਵੀ ਸਰਕਾਰ ਵਿੱਚ ਐ ਨਹੀਂ ਹੋਇਆ ਕਿ MLA ਵਿਦਿਆਰਥੀਆਂ ਨਾਲ ਬੈਸਿਆ ਹੋਵੇ। ਇਹ ਇਹੋ ਜਿਹੇ MLA ਆ ਜਿਹਨੂੰ ਵਿਦਿਆਰਥੀਆਂ ਨਾਲ ਗੱਲ ਕਰਨ ਦਾ ਮਤਲਬ ਪਤਾ ਨਹੀਂ ਹੈਗਾ ਗੱਲ ਕਿਵੇਂ ਕਰਨੀ ਹੈ, ਲੋਕਾਂ ਨੂੰ ਡੀਲ ਕਿਵੇਂ ਕਰਨਾ ਇਹੀ ਤੱਕ ਨਹੀਂ ਪਤਾ ਹੈਗਾ, ਮਾਮਲੇ ਹੱਲ ਕਰਨ ਤਾਂ ਦੂਰ ਦੀ ਗੱਲ ਹੈ।